ਤੁਸੀਂ ਸਾਰੇ ਵਪਾਰੀ ਬੰਦੇ ਬੈਠੇ ਹੋ, ਇੱਕ 5% ਤੇ ਰਹਿ ਗਈ ਹੈ, ਇੱਕ 18 ਤੇ ਰਹਿ ਗਈ ਹੈ।
ਜੀ ਸਰ, ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਇਹਦੇ ਬਾਰੇ ਦੱਸੋਗੇ?
ਅੱਜ Tiwana ਸਾਹਿਬ, ਸਾਡੀ ਜਿਹੜੀ ਉਰੇ ਮੰਡਲ ਭਾਦਸੋਂ ਦੇ ਵਿੱਚ ਬੈਠਕ ਰੱਖੀ ਸੀਗੀ, ਉਹ ਮੇਰੇ ਨਾਲ ਜ਼ਿਲ੍ਹੇ ਦੇ ਕੋ ਕਨਵੀਨਰ ਸੰਜੀਵ ਗਰਗ ਜੀ ਤੇ ਮੈਂ ਡਾਕਟਰ ਸ਼ੈਲੀ ਕਨਵੀਨਰ, ਅਸੀਂ GST reform ਜਿਹੜਾ ਉਤਸਵ ਜਿਹੜਾ ਮੋਦੀ ਜੀ ਨੇ ਇੱਕ ਬੜਾ ਵੱਡਾ ਰਿਫਾਰਮ ਲਿਆਂਦਾ, ਉਹਦੇ ਸੰਬੰਧ ਵਿੱਚ ਬੈਠਕ ਸੀ ਅੱਜ ਸਾਡੀ।
ਤੇ ਕੀ ਕੀ ਮੇਨ ਵਿਚਾਰ ਚਰਚਾ ਹੋਈ ਹੈ ਜੀ ਅੱਜ?
ਇਹਦੇ ਵਿੱਚ ਅਸੀਂ ਜਿਹੜੇ ਸਾਡੇ ਵਪਾਰੀ ਭਰਾ ਇਕੱਠੇ ਹੋਏ ਸੀਗੇ, ਉਹਨਾਂ ਨੂੰ ਇਹ ਅਸੀਂ ਦੱਸਣਾ ਸੀਗਾ, ਵਪਾਰੀ ਤਾਂ ਬਹੁਤ ਸਿਆਣੇ ਨੇ ਸਾਰੇ, ਵੀ ਜਿਹੜੀਆਂ ਸਲੈਬਾਂ ਸੀਗੀਆਂ, ਉਹ ਸਲੈਬਾਂ ਸਿਰਫ ਹੁਣ ਦੋ ਜਾਂ ਤਿੰਨ ਰਹਿ ਗਈਆਂ, 5% ਤੇ 18%। ਜਿਹੜੀ ਲਗਜ਼ਰੀ ਸਲੈਬ ਹੈ, ਉਹ 40% ਰਹਿ ਗਈ। ਹੁਣ ਤੁਸੀਂ ਦੇਖੋ ਵੀ ਸੀਮਿੰਟ ਦੇ ਵਿੱਚ ਹੀ ਅੱਜ ਆਪਾਂ ਦੇਖਿਆ ਜਾਵੇ, ਉਹ 28 ਤੋਂ ਮਤਲਬ ਕਿ ਉਹ 18 ਕਰਤੀ ਤੇ 30 ਰੁਪਏ ਕੱਟਾ ਸੀਮਿੰਟ ਦਾ ਫਾਇਦਾ ਹੋ ਗਿਆ। ਅੱਜ ਜਿਹੜਾ ਹੈਲਥ ਸੈਕਟਰ ਹੈ, ਉਹ ਇੰਸ਼ੋਰੈਂਸ ਵਾਲੇ ਸੀਗੇ, ਉਹ ਜਿਹੜੇ ਬੰਦੇ ਦਾ ਇੱਕ ਸਾਲ ਦਾ 54,000 ਰੁਪਇਆ ਜਾਂਦੀ ਸੀਗੀ ਕਿਸ਼ਤ ਸਾਲ ਦੀ, ਮੈਂ ਸਟਾਰ ਇੰਸ਼ੋਰੈਂਸ ਦੀ ਗੱਲ ਕਰਦਾ, ਜੋ ਬੰਦੇ ਆਏ ਹੋਏ ਸੀ ਸਟਾਰ ਵਾਲੇ ਮੇਰੇ ਕੋਲ, ਉਹ ਕਹਿੰਦੇ ਵੀ ਘੱਟੋ ਘੱਟ 8000 ਰੁਪਈਆ ਇੱਕ ਸਾਲ ਦਾ ਇੱਕ ਬੰਦੇ ਨੂੰ ਫਾਇਦਾ ਹੋਇਆ। GST ਜਿਹੜੀ ਆ, ਉਹ ਜ਼ੀਰੋ ਕਰਤੀ ਉਹਨਾਂ ਨੇ। ਹਾਂਜੀ, ਫਿਰ ਉਹਦੇ ਬਾਅਦ ਤੁਸੀਂ ਟਾਇਰਾਂ ਤੇ ਆ ਜਾਓ, ਜਿਹੜੇ ਟਰਾਂਸਪੋਰਟ, ਜਿਵੇਂ ਗੋਗੀ ਜੀ ਸਾਡੇ ਟਰਾਂਸਪੋਰਟ ਨਾਲ ਹੈਗੇ ਸੰਬੰਧਿਤ, ਟਾਇਰਾਂ ਵਾਲਿਆਂ ਨੂੰ ਫਾਇਦਾ ਇਹ 'ਚ ਹੋਇਆ, ਹੈ ਨਾ। ਦੁੱਧ 0% ਤੇ ਕਰਤਾ, ਪਰੌਂਠਾ 0% ਤੇ ਕਰਤਾ, ਰੋਟੀ 0% ਤੇ ਕਰਤੀ, ਪਾਣੀ ਦੀ ਬੋਤਲ 0% ਤੇ ਕਰਤੀ। ਜਿਹੜੀਆਂ ਦਵਾਈਆਂ ਨੇ, ਜਿਹੜੀਆਂ ਲਾਈਫ ਸੇਵਿੰਗ ਦਵਾਈਆਂ ਨੇ, ਜਿਵੇਂ ਕੈਂਸਰ ਦੀ ਜਿਹੜੀਆਂ ਦਵਾਈਆਂ ਨੇ, ਉਹਨਾਂ ਤੇ 0% ਕਰਤਾ। ਸੋ ਮੋਦੀ ਸਾਹਿਬ ਨੇ ਕੋਸ਼ਿਸ਼ ਕੀਤੀ ਹੈ ਵੀ ਇਹ ਹਰ ਵਰਗ ਤੱਕ, ਹਰ ਲੋਕਾਂ ਤੱਕ ਇਹ ਗੱਲ ਜਾਵੇ, ਹਰ ਲੋਕਾਂ ਨੂੰ ਫਾਇਦਾ ਹੋਵੇ।
ਜੀ, ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਗੁਰੂ ਘਰਾਂ ਦੇ ਲੰਗਰਾਂ ਤੱਕ ਵੀ ਟੈਕਸ ਸੋਸ਼ਲ ਮੀਡੀਆ ਤੇ ਪ੍ਰਚਾਰਿਆ ਜਾ ਰਿਹਾ ਜੀ ਵਿਰੋਧੀ ਪਾਰਟੀਆਂ ਨੇ ਜਾਂ ਕੁਛ ਵੀ ਆ, ਬਈ ਉੱਧਰ ਵੀ ਧਿਆਨ ਦਿੱਤਾ ਜਾਵੇ, ਗੁਰੂ ਘਰਾਂ ਦੇ ਲੰਗਰਾਂ ਤੇ ਵੀ ਟੈਕਸ ਤੱਕ ਦੀ ਗੱਲ ਹੈ ਜੀ।
ਨਹੀਂ, ਉਹ ਪਿੱਛੇ ਜੇ ਮੈਂ ਇਹ ਸਮਝਦਾ ਵੀ ਉਹ ਟੈਕਸ ਤੋਂ ਉਹਨਾਂ ਨੂੰ ਵੀ ਛੋਟ ਦਿੱਤੀ ਗਈ ਹੈ।
ਜੀ।
ਹੈ ਨਾ? ਤੇ
ਪਰ ਸੋਸ਼ਲ ਮੀਡੀਆ ਤੇ ਬਹੁਤ ਪੋਸਟਾਂ ਇਦਾਂ ਦੀਆਂ ਪੈ ਰਹੀਆਂ ਨੇ।
ਨਹੀਂ, ਉਹ ਛੋਟ ਤਾਂ ਦਿੱਤੀ ਗਈ ਹੈ, ਪਰ ਮੈਨੂੰ ਉਹਦੇ ਬਾਰੇ ਨਾ, ਮੈਂ ਜਿਹੜੇ ਸਾਡੇ ਸਟੇਟ ਦੇ ਜਨਰਲ ਸੈਕਟਰੀ ਨੇ ਤੇ ਇਸ ਦੇ ਇੰਚਾਰਜ ਨੇ, ਮੈਂ ਉਹਨਾਂ ਨਾਲ ਗੱਲ ਕਰਕੇ ਤੁਹਾਨੂੰ ਉਹਦੇ ਬਾਰੇ ਵੀ ਡਿਟੇਲ ਦੇ ਦੂੰਗਾ ਵੀ ਕਿੰਨੇ ਪਰਸੈਂਟ ਜਾਂ ਕਿੰਨੇ ਪਰਸੈਂਟ ਹੈਗਾ ਜਾਂ ਨਹੀਂ ਹੈਗਾ।
ਜੀ ਜੀ। ਤੇ ਕੋਈ ਵਿਚਾਰ ਰੱਖੇ ਨੇ ਜੀ, ਮੰਗ ਰੱਖੀ ਹੈ ਵਪਾਰ ਮੰਡਲ ਦੇ ਜਿਹੜੇ ਆਗੂ ਆਏ ਸੀ ਉਹਨਾਂ ਨੇ ਤੁਹਾਡੇ ਅੱਗੇ?
ਹਾਂ, ਜਿਹੜੇ ਵਪਾਰੀ ਲੋਕ ਆਏ ਨੇ, ਉਹਨਾਂ ਨੇ ਤਾਂ ਬਹੁਤ ਵਧੀਆ ਗੱਲਾਂ ਕੀਤੀਆਂ ਤੇ ਇੱਕ ਜਿਹੜੀ ਇੰਪੋਰਟੈਂਟ ਉਹਨਾਂ ਨੇ ਗੱਲ ਰੱਖੀ ਹੈ ਵੀ ਜਿਹੜਾ ਟੈਕਸ ਹੈ ਇਹ ਫਸਟ ਸਟੇਜ ਤੇ ਹੀ ਹੋਣਾ ਚਾਹੀਦਾ, ਵੀ ਪਹਿਲੀ ਸਟੇਜ ਤੇ ਟੈਕਸ ਲਾਇਆ ਜਾਵੇ ਤੇ ਲੋਕਾਂ ਨੂੰ ਜਿਹੜੇ GST ਵਾਸਤੇ ਜਿਨ੍ਹਾਂ ਲੋਕਾਂ 'ਚ ਹਿਚਕਚਾਹਟ ਹੈ, ਜਿਹੜੇ ਵਪਾਰੀ, ਛੋਟੇ ਵਪਾਰੀ ਨੇ, ਉਹਨਾਂ ਦੀ ਗਿਣਤੀ ਵਧੂਗੀ ਜੇ ਉਹ ਆਪਾਂ ਫਸਟ ਸਟੇਜ ਤੇ ਉਹਨੂੰ ਲਾ ਦਈਏ।
ਜੀ। ਜੀ।
ਤੇ ਉਹ ਆਹ ਗੱਲ ਉਹਨਾਂ ਨੇ ਰੱਖੀ ਹੈ। ਤੇ ਮੈਂ ਤਾਂ ਇਹ ਗੱਲ ਕਹਿੰਦਾ ਵੀ ਜਿਵੇਂ ਮਾਨਨੀਯ ਮੋਦੀ ਜੀ ਨੇ ਸਾਰੇ ਜਿਹੜੇ ਰਿਫਾਰਮ ਲਿਆਂਦਾ ਐਡਾ ਵੱਡਾ, ਤੇ ਸਾਡੇ ਸੂਬੇ ਦੇ ਜਿਹੜੇ ਮੁੱਖ ਮੰਤਰੀ ਨੇ ਮਾਨ ਸਾਹਿਬ, ਉਹਨਾਂ ਨੂੰ ਵੀ ਚੰਡੀਗੜ੍ਹ ਵਾਂਗੂ 5 ਰੁਪਈਏ ਜਿਹੜਾ ਉਹ ਹੈ ਡੀਜ਼ਲ ਤੇ ਪੈਟਰੋਲ ਹੈ, ਉਹ ਆਪਾਂ ਨੂੰ ਚੰਡੀਗੜ੍ਹ ਸਸਤਾ ਮਿਲਦਾ, ਤੇ ਉਹਨਾਂ ਨੂੰ ਵੀ ਇਹ ਸਸਤਾ ਕਰਨਾ ਚਾਹੀਦਾ। ਪੰਜਾਬ ਵਾਸਤੇ ਵੀ ਉਹਨਾਂ ਨੂੰ ਵੀ ਟੈਕਸ ਤੇ ਇਸ ਤੇ ਰਿਬੇਟ ਦੇਣੀ ਚਾਹੀਦੀ ਹੈ, ਛੋਟ ਦੇਣੀ ਚਾਹੀਦੀ ਹੈ।
ਜੀ, ਧੰਨਵਾਦ। ਕੀ ਨਾਮ ਹੈ ਜੀ?
ਮੈਂ ਸੰਜੀਵ ਗਰਗ, ਕੋ ਕਨਵੀਨਰ GST।
ਅੱਜ ਦੀ ਮੀਟਿੰਗ ਬਾਰੇ ਦੱਸੋਗੇ ਜੀ?
ਸਰ, ਅੱਜ ਦੀ ਜਿਹੜੀ ਮੀਟਿੰਗ ਹੈ ਸ਼ੈਲੀ ਜੀ ਦੇ ਰਹਿਨੁਮਾਈ ਦੇ ਵਿੱਚ ਭਾਦਸੋਂ ਵਿੱਚ ਹੋਈ ਹੈ, ਜਿਸ ਦੇ ਵਿੱਚ ਅਸੀਂ ਅੱਜ ਵਪਾਰੀ ਵਰਗ ਨਾਲ ਗੱਲਬਾਤ ਕੀਤੀ। ਉਹਨਾਂ ਨੂੰ GST ਦੇ ਸੰਬੰਧੀ ਅਸੀਂ ਦੱਸਿਆ ਵੀ ਜਿਹੜਾ GST ਹੈ ਉਹ ਚਾਰ ਸਟੇਜਾਂ ਤੋਂ ਘਟਾ ਕੇ ਅਸੀਂ ਤਿੰਨ ਸਟੇਜਿਸ ਦੇ ਉੱਤੇ ਲੈ ਕੇ ਆਏ ਹਾਂ।
ਜੀ।
ਤੇ ਉਹਦੇ ਵਿੱਚ ਜਿਹੜਾ ਆਮ ਲੋਕਾਂ ਨੂੰ ਹੈ, ਉਹਨਾਂ ਨੂੰ ਇਹ ਬੈਨੀਫਿਟਸ ਹੋ ਰਹੇ ਨੇ, ਜਿਵੇਂ ਸਿਹਤ ਸੁਵਿਧਾਵਾਂ ਨੇ,
ਜੀ। ਜੀ।
ਜਿਹੜਾ ਕੰਸਟਰਕਸ਼ਨ ਦਾ ਖਰਚਾ ਹੈ ਉਹ ਘੱਟ ਗਿਆ। ਸਿਹਤ ਸੁਵਿਧਾਵਾਂ ਦੇ ਉੱਤੇ ਜਿਹੜਾ ਟੈਕਸ ਹੈ ਉਹ ਬਿਲਕੁਲ 0% ਕਈ ਥਾਵਾਂ 'ਤੇ ਕਰਤਾ ਉਹਨਾਂ ਨੇ, ਸਰਕਾਰ ਨੇ, ਮੋਦੀ ਸਰਕਾਰ ਨੇ। ਹਰ ਖਾਣ ਪੀਣ ਦੀਆਂ ਚੀਜ਼ਾਂ ਦੇ ਉੱਤੇ ਕਾਫੀ ਟੈਕਸ ਘਟਾਇਆ। ਜਿਸ ਤਰ੍ਹਾਂ ਹੁਣ ਲਗਜ਼ਰੀ ਆਪਾਂ ਗੱਡੀ ਲੈਂਦੇ ਸੀਗੇ, ਛੋਟੇ ਪਰਿਵਾਰ, ਗਰੀਬ ਪਰਿਵਾਰ ਗੱਡੀ ਲੈਂਦਾ ਸੀਗਾ, ਹੈ ਨਾ, ਆਪਣੀ ਘਰ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ।
ਹੂੰ।
ਅੱਜ ਜਿਹੜੀ ਸਭ ਨਾਲੋਂ ਛੋਟੀ ਗੱਡੀ ਹੈ ਉਸ ਦੇ ਉੱਤੇ ਵੀ ਤਕਰੀਬਨ ਇਹ ਸਮਝ ਲਓ 50 ਤੋਂ 60 ਹਜ਼ਾਰ ਰੁਪਇਆ ਬੈਨੀਫਿਟ ਹੁੰਦਾ।
ਜੀ।
ਉਸ ਤੋਂ ਬਾਅਦ ਵੱਡੀਆਂ ਗੱਡੀਆਂ ਆ ਗਈਆਂ, ਉਹਨਾਂ ਦੇ ਉੱਤੇ ਜਿੱਥੇ 40% ਟੈਕਸ ਸੀ ਉੱਥੇ 28% ਟੈਕਸ ਰਹਿ ਗਿਆ, ਜਾਂ ਜਿੱਥੇ 28 ਸੀ ਉੱਥੇ 15% ਟੈਕਸ ਰਹਿ ਗਿਆ। ਉਹਦੇ ਵਿੱਚ ਵੀ ਤਕਰੀਬਨ ਲੱਖ ਤੋਂ 1.5 ਲੱਖ ਰੁਪਏ ਦਾ ਬੈਨੀਫਿਟ ਹੋ ਰਿਹਾ। ਇਹ ਸਾਰਾ ਕੁਝ ਜਿਹੜੇ ਆਮ ਜਨਤਾ ਤੱਕ ਪਹੁੰਚ ਰਿਹਾ।
ਜੀ।
ਜੀ।
ਤੇ ਵਪਾਰੀ ਵਰਗ ਦਾ ਕੀ ਕਹਿਣਾ ਸੀ ਜੀ ਪਹੁੰਚੇ ਸੀ?
ਵਪਾਰੀ ਵਰਗ ਖੁਸ਼ ਹੈ, ਬਟ ਉਹਨਾਂ ਦੀ ਜਿਹੜੀ ਇੱਕੋ ਡਿਮਾਂਡ ਸੀ ਵੀ ਜੇ ਜਿਹੜਾ GST ਹੈ, ਜੇ ਜਿਹੜਾ ਵੀ ਟੈਕਸ ਹੈ ਉਹ ਇੱਕ ਮੁਸ਼ਤ ਹੋ ਜੇ, ਇੱਕ ਸਟੇਜ ਦੇ ਉੱਤੇ ਲੱਗ ਜੇ।
ਹੂੰ।
ਅਸੀਂ ਮੋਦੀ ਸਰਕਾਰ ਨੂੰ, ਅਸੀਂ ਜਿਹੜੇ ਸਾਡੇ ਪੰਜਾਬ ਸਟੇਟ ਦੇ ਕਨਵੀਨਰ ਨੇ ਸਰੀਨ ਜੀ, ਉਹਨਾਂ ਤੱਕ ਇਹ ਗੱਲ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਵੀ ਸਰਕਾਰ ਉੱਪਰ ਤੱਕ ਇਹ ਗੱਲ ਪਹੁੰਚੇ ਵੀ ਜੇ ਪੰਜਾਬ ਦੇ ਵਿੱਚ ਅਸੀਂ ਵਧੀਆ ਪਰਫੋਰਮੈਂਸ, ਹੋਰ ਵਧੀਆ ਪਰਫੋਰਮੈਂਸ ਲੈਣੀ ਹੈ, ਹੈ ਨਾ, ਤਾਂ ਆਪਾਂ ਇਹਨਾਂ ਨੂੰ ਅਸੀਂ ਲਾਗੂ ਕਰ ਸਕੀਏ।
ਜੀ, ਧੰਨਵਾਦ ਜੀ। ਹਾਂਜੀ, Tiwana ਦੀ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਇਹਦੇ ਬਾਰੇ ਦੱਸੋਗੇ?
Tiwana ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਦੀ ਮੀਟਿੰਗ ਸਾਡੀ ਭਾਦਸੋਂ ਦੇ ਵਪਾਰੀ ਵਰਗ ਨਾਲ ਹੋਈ ਹੈ, ਉਹਦਾ ਜਿਹੜਾ ਸਾਨੂੰ ਸ਼੍ਰੀ GST ਦੇ ਜਿਹੜੇ GST ਨਾਲ ਜਿਹੜਾ ਲੋਕਾਂ ਨੂੰ ਫਾਇਦਾ ਹੋਇਆ, ਵਪਾਰੀ ਵਰਗ ਨੂੰ ਜਿਹੜਾ ਫਾਇਦਾ ਹੋਇਆ, ਉਹਦੇ ਸੰਬੰਧ ਅਸੀਂ ਮੀਟਿੰਗ ਰੱਖੀ ਸੀ। ਸਾਡੇ ਮਾਣਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੁਆਰਾ ਇਹ ਇਕੱਲਾ GST ਨਹੀਂ, ਹਜ਼ਾਰਾਂ ਅਜਿਹੇ ਕੰਮ ਕੀਤੇ ਗਏ ਨੇ ਜਿਨ੍ਹਾਂ ਨਾਲ ਆਮ ਪਬਲਿਕ ਨੂੰ ਪੂਰੇ ਭਾਰਤ ਦੇਸ਼ ਦਾ ਨਾਮ ਉੱਚਾ ਹੋਇਆ ਅਤੇ ਬਹੁਤ ਕਰੋੜਾਂ ਦੀ ਸੰਖਿਆ ਦੇ ਵਿੱਚ ਲੇਡੀਜ਼ ਨੂੰ ਸਿਲੰਡਰ, ਜਿਹੜੀ ਆਵਾਸ ਯੋਜਨਾ ਦੇ ਵਿੱਚ ਕਿੰਨੇ ਲੱਖਾਂ ਕਰੋੜਾਂ ਪਰਿਵਾਰਾਂ ਨੂੰ ਵਾਧੇ ਹੋਏ ਨੇ ਔਰ ਬਹੁਤ ਤਕੜੇ ਫੈਸਲੇ ਮੋਦੀ ਜੀ ਦੁਆਰਾ ਕੀਤੇ ਗਏ ਨੇ, ਜਿੱਦਾਂ ਕਿ 370 ਦੀ ਧਾਰਾ, ਤਲਾਕ ਜਿਹੜੀ ਉਹ ਸਿਸਟਮ, ਇਹੋ ਜਿਹੇ ਸਾਰੇ ਫੈਸਲੇ ਇੱਕ ਮੋਦੀ ਜੀ ਹੀ ਕਰ ਸਕਦੇ ਨੇ। ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਵੱਲੋਂ ਇਹ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ GST ਦੀ ਜਿਹੜੀ ਘੱਟ ਕੀਤੀ ਆ ਲੋਕਾਂ ਨੂੰ, ਇਹਦੇ ਬਾਰੇ ਮੀਟਿੰਗਾਂ ਕਰੋ ਔਰ ਸਾਡੇ ਪੰਜਾਬ ਦੇ ਕਨਵੀਨਰ ਸ੍ਰੀ ਅਨਿਲ ਸਰੀਨ ਜੀ ਇਸ ਉਹਦੇ 'ਤੇ ਲਾਏ ਗਏ ਨੇ ਔਰ ਪਟਿਆਲੇ ਜ਼ਿਲ੍ਹੇ ਦੇ ਕਨਵੀਨਰ ਸਾਡੇ ਸ੍ਰੀ ਜੀਵਨ ਦੱਤ ਸ਼ੈਲੀ ਜੀ, ਜੋ ਸਾਡੇ ਇੱਥੇ ਪਹੁੰਚੇ ਨੇ ਭਾਦਸੋਂ ਵਿਖੇ ਔਰ ਉਹਨਾਂ ਨਾਲ ਦੋ ਤਿੰਨ ਕਨਵੀਨਰ ਵੀ ਲੱਗੇ ਨੇ। ਸੰਜੀਵ ਜੀ ਵੀ ਇੱਥੇ ਪਹੁੰਚੇ ਨੇ ਸਮਾਣੇ ਤੋਂ। ਔਰ ਸਾਡਾ ਜਿਹੜਾ ਭਾਦਸੋਂ ਦਾ ਵਪਾਰੀ ਵਰਗ ਹੈ, ਉਹਦੇ ਸਾਡੇ ਪ੍ਰੈਜ਼ੀਡੈਂਟ ਸਰਦਾਰ ਰਣਧੀਰ ਸਿੰਘ ਜੀ ਢੀਂਡਸਾ ਸਾਹਿਬ ਔਰ ਜਨਰਲ ਸੈਕਟਰੀ ਮਹਿੰਦਰਪਾਲ ਸਿੰਘ ਜੀ ਬੱਬੀ ਔਰ ਖਜ਼ਾਨਚੀ ਰਜਿੰਦਰਪਾਲ ਸਿੰਘ ਜੀ ਔਰ ਸਾਡੇ ਰਜਿੰਦਰ ਵੀਰ ਹੋਣੀ ਸਾਡੇ ਜਿਹੜੇ ਵਪਾਰੀ ਵੱਡੇ ਇਹ ਐਗਜ਼ੈਕਟਿਵ ਮੈਂਬਰ, ਘੱਟੋ ਘੱਟ 40 ਤੋਂ 50 ਜਿਹੜੇ ਵਪਾਰੀ ਵਰਗ ਦੇ ਭਾਦਸੋਂ ਦੇ ਵਿਅਕਤੀ ਇਸ ਆਪਣੇ ਦਫ਼ਤਰ ਦੇ ਵਿੱਚ ਇਕੱਠੇ ਹੋਏ ਔਰ ਉਹਨਾਂ ਨਾਲ ਵੱਖ-ਵੱਖ ਤਰ੍ਹਾਂ GST ਦੇ ਵਾਧਿਆਂ ਬਾਰੇ ਔਰ GST ਦੇ ਫਾਇਦਿਆਂ ਬਾਰੇ ਗੱਲ ਕੀਤੀ। ਸਾਰਿਆਂ ਨੇ ਬਹੁਤ ਖੁਸ਼ੀ ਪ੍ਰਗਟ ਕੀਤੀ ਔਰ ਧੰਨਵਾਦ ਕੀਤਾ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਦਾ, ਅਨਿਲ ਸਰੀਨ ਜੀ ਹੋਰਾਂ ਦਾ ਔਰ ਸਮੁੱਚੀ BJP ਦੀ ਟੀਮ ਦਾ ਔਰ ਸ਼ਲਾਘਾ ਕੀਤੀ ਇਸ ਕੰਮ ਦੀ। ਸਾਰੇ ਲੋਕਾਂ ਦੇ ਵਿੱਚ ਇਸ ਗੱਲ ਦੀ ਖੁਸ਼ੀ ਪਾਈ ਜਾਂਦੀ ਹੈ, ਖਾਸ ਕਰਕੇ ਜਿਹੜਾ ਗਰੀਬ ਵਰਗ ਹੈ ਉਹ ਬਹੁਤ ਖੁਸ਼ ਹੈ, ਕਿਉਂਕਿ ਸਵੇਰੇ ਉੱਠਣ ਤੋਂ ਚਾਹ ਦਾ ਕੱਪ ਲੈਣ ਤੋਂ ਜਿਹੜੀ ਚੀਜ਼ਾਂ ਖਾਣ ਦੀਆਂ ਉਹ ਸਾਰੀਆਂ ਦੇ ਵਿੱਚ 0% ਕਰਤਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਹੜ੍ਹਾਂ ਦਾ ਪ੍ਰਕੋਪ ਚੱਲ ਰਿਹਾ, ਲੋਕ ਬਹੁਤ ਦੁਖੀ ਸੀ ਅਤੇ ਉਹਦੇ ਵਿੱਚ ਦੀਵਾਲੀ ਦਾ ਫੈਸਟੀਵਲ ਦੇ ਜਿਹੜੇ ਤਿਉਹਾਰ ਆ ਰਹੇ ਨੇ, ਉਹ ਚੀਜ਼ਾਂ ਸਾਰੀਆਂ, ਕਿਸੇ ਨੇ ਟੈਲੀਵਿਜ਼ਨ ਲੈਣਾ, ਕਿਸੇ ਨੇ ਫਰਿੱਜ ਲੈਣੀ ਹੈ, ਕਿਸੇ ਨੇ ਕੂਲਰ ਲੈਣਾ, ਕਿਸੇ ਨੇ ਕੋਈ ਵਾਸ਼ਿੰਗ ਮਸ਼ੀਨ ਲੈਣੀ ਹੈ, ਸਾਰਿਆਂ ਤੋਂ ਬਹੁਤ ਵੱਡਾ ਫਾਇਦਾ ਹੋਇਆ। ਕਿਸੇ ਗਰੀਬ ਆਦਮੀ ਨੇ ਕੋਈ ਮੋਟਰਸਾਈਕਲ ਲੈਣਾ, ਉਹ ਪਹਿਲਾਂ 28,000 ਰੁਪਈਆ ਇੱਕ ਮੋਟਰਸਾਈਕਲ 'ਤੇ ਜਿਹੜਾ GST ਭਰਨੀ ਪੈਂਦੀ ਸੀ, ਉਹਨੂੰ 18,000 ਰਹਿ ਗਈ। ਔਰ ਕਿਸਾਨ ਭਰਾਵਾਂ ਲਈ ਵੱਡੀ ਖੁਸ਼ਖਬਰੀ, ਜੇ ਉਹ 10 ਲੱਖ ਦਾ ਇੱਕ ਟਰੈਕਟਰ ਲੈਂਦੇ ਨੇ ਤਾਂ ਉਹਦੇ 'ਤੇ ਜੇ ਪਹਿਲਾਂ ਲੱਖਾਂ ਰੁਪਈਆ, 1.25 ਲੱਖ ਰੁਪਈਆ ਟੈਕਸ ਬਣਦਾ ਸੀ, ਤਾਂ ਹੁਣ ਸਿਰਫ 50,000 ਰੁਪਈਆ ਉਹਦੇ 'ਤੇ ਟੈਕਸ ਰਹਿ ਗਿਆ। ਖੇਤੀਬਾੜੀ ਦੇ ਜਿੰਨੇ ਵੀ ਸੰਦ ਨੇ, ਟਾਇਰ ਨੇ, ਸਾਰਿਆਂ 'ਤੇ ਬਹੁਤ ਜਿਹੜਾ ਘੱਟ ਰੇਟ ਲਗਾਇਆ ਗਿਆ ਤਾਂ ਜੋ ਕਿਸਾਨ ਭਰਾ ਆਪਣੀ ਖੇਤੀ ਨੂੰ ਵਧੀਆ ਢੰਗ ਨਾਲ ਕਰ ਸਕਣ ਔਰ ਉਹਨਾਂ ਦਾ ਕੁਝ ਫਾਇਦਾ ਹੋ ਸਕੇ। ਔਰ ਜਿਹੜੇ ਹੋਰ ਛੋਟੇ ਵਰਗ ਨੇ, ਸਾਰੇ ਵਰਗ ਬਹੁਤ ਖੁਸ਼ ਨੇ ਔਰ ਸਿਹਤ ਸੇਵਾਵਾਂ ਅਤੇ ਐਜੂਕੇਸ਼ਨ ਦੇ ਵਿੱਚ ਵੀ 0% ਕਰ ਦਿੱਤਾ ਗਿਆ। ਔਰ ਮੈਂ ਸਮਝਦਾ ਕਿ ਸਾਰਾ ਵਰਗ ਪੂਰਾ ਇਸ ਸਾਡੇ ਪ੍ਰਧਾਨ ਮੰਤਰੀ ਸਾਹਿਬ ਜੀ ਦੇ ਫੈਸਲੇ ਤੋਂ ਖੁਸ਼ ਹੈ। ਔਰ ਅੱਗੇ ਨੂੰ ਸਾਡੇ ਜਿਹੜਾ ਵਪਾਰ ਵਰਗ, ਅਸੀਂ ਮੰਡਲ ਭਾਦਸੋਂ ਤੋਂ ਮੈਂ ਬੋਲਦਾ, ਤਾਂ ਮੰਡਲ ਭਾਦਸੋਂ ਦਾ ਜਿਹੜਾ ਵਪਾਰੀ ਵਰਗ ਹੈ ਉਹਦੇ ਵਿੱਚ ਸਾਨੂੰ ਉਹਨਾਂ ਨੇ ਹੋਰ ਵੀ ਸਾਨੂੰ ਕੁਛ ਚੀਜ਼ਾਂ ਦੱਸੀਆਂ ਨੇ ਕਿ ਅਸੀਂ ਬਹੁਤ ਖੁਸ਼ ਹਾਂ ਇਸ ਫੈਸਲੇ ਤੋਂ, ਪਰੰਤੂ ਇਹ ਹੋਰ ਵਧੀਆ ਕੀਤਾ ਜਾ ਸਕਦਾ ਹੈ। ਤੇ ਜਿਹੜੀਆਂ ਗੱਲਾਂ ਉਹਨਾਂ ਨੇ ਸਾਨੂੰ ਦੱਸੀਆਂ ਕਿ ਵਨ ਟਾਈਮ ਟੈਕਸ ਲਾਓ ਜਾਂ ਹੋਰ ਅਜਿਹੇ, ਉਹਨਾਂ ਨੇ ਸਾਨੂੰ ਜਿਹੜੀਆਂ ਗੱਲਾਂ ਦੱਸੀਆਂ ਕਿ ਇਹਦੇ ਨਾਲ ਹੋਰ ਵਧੀਆ ਢੰਗ ਨਾਲ GST ਜਿਹੜੀ ਹੈ ਹੋ ਸਕਦੀ ਹੈ। ਇੱਕ ਗੱਲ ਉਹਨਾਂ ਨੇ ਇਹ ਵੀ ਦੱਸੀ ਕਿ ਜਿੱਦਾਂ 100 ਵਪਾਰੀ ਭਾਦਸੋਂ ਦੇ ਵਿੱਚ ਹੈ, ਜੇ ਅਸੀਂ ਉਹ 60 ਬੰਦੇ GST ਭਰਦੇ ਹਾਂ ਤਾਂ ਸਰਕਾਰ ਉਹ ਜਿਹੜਾ GST ਬੰਦਾ ਭਰ ਰਿਹਾ ਉਹਨੂੰ ਇਹ ਤੰਗ ਕਰਦੀ ਹੈ, ਤੇ ਉਹ ਜਦੋਂ ਕਿ ਜਿਹੜਾ ਭਰ ਹੀ ਨਹੀਂ ਰਿਹਾ ਉਹਨੂੰ ਛੇੜੇ ਨਹੀਂ ਜਾਂਦਾ, ਤੇ ਜਿਹੜਾ ਬੰਦਾ GST ਭਰਦਾ ਉਹਨੂੰ CA ਰੱਖਣਾ ਪੈਂਦਾ, ਹੋਰ ਵਕੀਲ ਕਰਨੇ ਪੈਂਦੇ ਨੇ, ਕਾਗਜ਼ ਪੱਤਰ ਤਿਆਰ ਕਰਨੇ ਪੈਂਦੇ ਨੇ, ਤੇ ਉਹ ਬੰਦਾ ਦੁਖੀ ਹੋ ਜਾਂਦਾ। ਤੇ ਇਹ ਸਾਰੇ ਜਿਹੜਾ ਝੰਜਟ ਹੈ ਇਹਨੂੰ ਘਟਾਉਣ ਲਈ ਵੀ ਉਹਨਾਂ ਨੇ ਆਪਣੇ ਵਿਚਾਰ ਦੱਸੇ ਔਰ ਅਸੀਂ ਨੇ ਉਹਨਾਂ ਨਾਲ ਵਾਅਦਾ ਕੀਤਾ ਕਿ ਸਾਡੇ ਜਿਹੜੇ ਪੰਜਾਬ ਦੇ ਕਨਵੀਨਰ ਨੇ ਸ਼੍ਰੀ ਅਨਿਲ ਸਰੀਨ ਜੀ, ਅਸੀਂ ਉਹਨਾਂ ਨੂੰ ਇਹ ਸਾਰੀ ਗੱਲਬਾਤ ਦੱਸਾਂਗੇ। ਔਰ ਮੈਂ ਬੇਨਤੀ ਕਰਦਾ ਸਾਰੇ ਮੰਡਲ ਦੇ ਪ੍ਰਧਾਨਾਂ ਨੂੰ, ਸਾਰੇ ਜ਼ਿਲ੍ਹਿਆਂ ਦੇ ਵੱਖ-ਵੱਖ ਪ੍ਰਧਾਨਾਂ ਨੂੰ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਆਪਣੇ ਆਪਣੇ ਵਰਗ ਦੇ ਵਪਾਰੀ ਵਰਗ ਨੂੰ ਲੈ ਕੇ ਆਪਣੇ ਆਪਣੇ ਮੰਡਲਾਂ ਚੋਂ ਸ਼੍ਰੀ ਅਨਿਲ ਸਰੀਨ ਜੀ ਤੱਕ ਰਾਬਤਾ ਕਾਇਮ ਕਰੋ ਤੇ ਉਹਨਾਂ ਤੋਂ ਉਹਨਾਂ ਦਾ ਸਮਾਂ ਲਓ, ਸਮਾਂ ਲੈ ਕੇ ਵਪਾਰੀ ਨੂੰ ਸਿੱਧੇ ਤੌਰ ਤੇ ਸ਼੍ਰੀ ਅਨਿਲ ਸਰੀਨ ਜੀ ਨਾਲ ਮਿਲਾਓ ਤਾਂ ਕਿ ਉਹ ਆਪਣੇ ਸਿੱਧੇ ਵਿਚਾਰ ਉਹਨੂੰ ਦੱਸ ਸਕਣ ਤੇ ਉਹਦਾ ਵੱਧ ਤੋਂ ਵੱਧ ਫਾਇਦਾ ਜਿਹੜਾ BJP party ਉਸ ਵਪਾਰੀ ਵਰਗ ਨੂੰ ਦੇ ਸਕੇ, ਤਾਂ ਜੋ ਅੱਗੇ ਤੋਂ ਵੀ ਜਿਹੜਾ ਬਹੁਤ ਜਿਹੜਾ ਵੱਧ ਚੜ੍ਹ ਕੇ ਲੋਕ ਸਾਨੂੰ ਪਿਆਰ ਕਰਨ। ਔਰ ਜਿਹੜਾ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਇੰਨਾ ਫਾਇਦਾ ਲੋਕਾਂ ਦਾ ਕੀਤਾ, ਇੰਨਾ ਗਰੀਬ ਲੋਕਾਂ ਬਾਰੇ ਸੋਚਿਆ, ਸਾਰੀ ਪਬਲਿਕ ਲਈ ਸੋਚਿਆ, ਉਹਦਾ ਹੋਰ ਵੱਧ ਤੋਂ ਵੱਧ ਫਾਇਦਾ ਹੋ ਸਕੇ ਤੇ ਲੋਕ ਹੋਰ ਵੱਧ ਤੋਂ ਵੱਧ ਖੁਸ਼ਹਾਲ ਹੋ ਸਕਣ। ਔਰ ਮੈਂ Tiwana ਸਾਹਿਬ ਤੁਹਾਡੇ ਚੈਨਲ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਸਾਰੇ ਜਿਹੜਾ ਪ੍ਰੈਸ ਭਾਈਚਾਰਾ ਜਾਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਜਿਹੜੇ ਇਹ ਮੇਰੀਆਂ ਗੱਲਾਂ ਨੇ ਜਾਂ ਸਾਡੇ ਜਿਹੜੇ BJP ਦੇ ਪ੍ਰੋਗਰਾਮ ਨੇ ਕੋਈ ਵੀ, ਇਹ ਬਹੁਤ ਲੱਖਾਂ ਕਰੋੜਾਂ ਲੋਕਾਂ ਤੱਕ ਜਾਂਦੇ ਨੇ। ਅਸੀਂ ਤੁਹਾਡੇ ਵੀ ਬਹੁਤ ਧੰਨਵਾਦੀ ਹਾਂ। ਔਰ ਮੈਂ ਭਾਦਸੋਂ ਮੰਡਲ ਦੇ ਜਿੰਨੇ ਵੀ ਚੱਲ ਕੇ ਮੈਂਬਰ ਸਾਹਿਬਾਨ ਆਏ, ਸਾਡੀ ਮੀਟਿੰਗ ਅਟੈਂਡ ਕੀਤੀ, ਸਾਨੂੰ ਆਪਣੇ ਸ਼ੁਭ ਵਿਚਾਰ ਦੱਸੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਸਾਡੇ ਮਾਨਯੋਗ ਜੀਵਨ ਦੱਤ ਸ਼ੈਲੀ ਜੀ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਖਾਸ ਕਰਕੇ ਮੈਂ ਧੰਨਵਾਦੀ ਹਾਂ ਸਾਡੇ ਮਹਾਰਾਣੀ ਪਰਨੀਤ ਕੌਰ ਜੀ, ਸਾਬਕਾ ਕੇਂਦਰੀ ਵਿਦੇਸ਼ ਰਾਜ ਮੰਤਰੀ ਭਾਰਤ ਸਰਕਾਰ, ਉਹਨਾਂ ਦੇ ਯਤਨਾਂ ਸਦਕਾ ਇਹ ਸਾਰਾ ਕੁਝ ਸਿਰੇ ਚੜ੍ਹ ਸਕਦਾ ਔਰ ਸਿਰੇ ਚੜ੍ਹ ਰਿਹਾ। ਬਹੁਤ ਵਧੀਆ ਸਾਨੂੰ ਦਿਸ਼ਾ ਨਿਰਦੇਸ਼ ਮਿਲ ਰਹੇ ਨੇ ਮਹਾਰਾਣੀ ਪਰਨੀਤ ਕੌਰ ਜੀ ਵੱਲੋਂ ਔਰ ਸਾਡੀ ਟੀਮ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਹੀ ਹੈ ਔਰ ਆਉਣ ਵਾਲਾ ਸਮਾਂ ਸਾਡਾ BJP ਦਾ ਆ ਰਿਹਾ ਹੈ ਔਰ ਲੋਕਾਂ ਨੂੰ ਬਹੁਤ ਵੱਡੇ ਹੋਰ ਵੀ ਗੱਫੇ ਦਿੱਤੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।